ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੋਟਾਪਾ, ਸ਼ੂਗਰ ਅਤੇ ਦਿਲ ਦੀਆਂ ਬਿਮਾਰੀਆਂ ਇਹ ਹਰ ਦੂਸਰੇ ਘਰ ਵਿੱਚ ਮਿਲ ਜਾਂਦੀਆਂ ਹਨ ਤੇ ਇਹਨਾਂ ਬਿਮਾਰੀਆਂ ਦਾ ਮੁੱਖ ਕਾਰਨ ਹੈ ਸਰੀਰ ਵਿੱਚ ਵਧੀ ਹੋਈ ਫੈਟ, ਤੇ ਫੈਟ ਆਉਂਦੀ ਹੈ ਕੈਲਰੀ ਅਤੇ ਗਲੂਕੋਜ਼ ਵਿੱਚੋਂ, ਤੇ ਗਲੂਕੋਜ਼ ਦਾ ਮੁੱਖ ਸਰੋਤ ਸਾਡੇ ਕੋਲ ਹਨ ਅਨਾਜ। ਕਿਹੜੇ ਅਨਾਜ ਵਿੱਚ ਕਿੰਨਾ ਗਲੂਕੋਜ਼ ਹੈ, ਜੇ ਤੁਹਾਨੂੰ ਪਤਾ ਹੋਵੇ ਤਾਂ ਤੁਸੀਂ ਸਹੀ ਅਨਾਜ ਚੁਣ ਕੇ ਇਹਨਾਂ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹੋ। ਇਸ ਦੇ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਸਿੰਘ ਜੀ।
ਸਰ ਜੀ, ਮੋਟਾਪਾ, ਸ਼ੂਗਰ ਅਤੇ ਦਿਲ ਦੀਆਂ ਬਿਮਾਰੀਆਂ, ਇਹਨਾਂ ਦਾ ਸਾਡੇ ਅਨਾਜਾਂ ਨਾਲ ਕੀ ਸੰਬੰਧ ਹੈ?
ਜੀ, ਜੀ, ਬੜਾ ਹੀ ਗਹਿਰਾ ਸੰਬੰਧ ਹੈ ਜੀ। ਦੇਖੋ, ਅਨਾਜ ਜਿਹੜੇ ਨੇ ਨਾ ਸਾਡੀ ਖਾਣੇ ਦਾ ਮੁੱਖ ਸਰੋਤ ਨੇ।
ਜੀ।
ਅਸੀਂ ਜਦ ਵੀ ਖਾਸ ਕਰਕੇ ਪੰਜਾਬ ਦੇ ਵਿੱਚ ਤੇ ਜਿੱਥੇ ਵੀ ਪੰਜਾਬੀ ਰਹਿੰਦੇ ਨੇ, ਉਹ ਜਦ ਵੀ ਖਾਣੇ ਦੀ ਗੱਲ ਹੁੰਦੀ ਹੈ ਤਾਂ ਰੋਟੀ ਦੀ ਹੀ ਗੱਲ ਕਰਦੇ ਨੇ।
ਜੀ।
ਹਾਂਜੀ, ਕਿੰਨੀਆਂ ਰੋਟੀਆਂ ਖਾਧੀਆਂ ਇਹੀ ਗਿਣਦੇ ਆ, ਜਾਂ ਚੌਲ ਕਿੰਨੇ ਖਾਧੇ।
ਜੀ।
ਤੇ ਮੁੱਖ ਖਾਣਾ ਅਸੀਂ ਇਹਨਾਂ ਨੂੰ, ਅਨਾਜਾਂ ਨੂੰ ਹੀ ਮੰਨਦੇ ਹਾਂ। ਤੇ ਜਿਹੜੇ ਅਨਾਜ ਨੇ ਇਹ ਮੁੱਖ ਰੂਪ 'ਚ ਗਲੂਕੋਜ਼ ਦਾ ਸੋਰਸ ਨੇ, ਤੇ ਗਲੂਕੋਜ਼ ਨੇ ਅੱਗੇ ਸਰੀਰ 'ਚ ਜਾ ਕੇ ਕੈਲਰੀ ਦੇ ਵਿੱਚ ਕਨਵਰਟ ਹੋਣਾ ਹੁੰਦਾ ਹੈ।
ਜੀ।
ਸੋ ਗਲੂਕੋਜ਼ ਜਿਸ ਖਾਣੇ 'ਚ ਜਿੰਨਾ ਜ਼ਿਆਦਾ ਹੋਏਗਾ, ਓਨੀਆਂ ਸਰੀਰ 'ਚ ਕੈਲਰੀਜ਼ ਜ਼ਿਆਦਾ ਜਾਣੀਆਂ ਨੇ। ਤੇ ਜਿੰਨੀਆਂ ਕੈਲਰੀਜ਼ ਸਰੀਰ 'ਚ ਜਾਣਗੀਆਂ, ਅਗਰ ਉਹ ਕੈਲਰੀਜ਼ ਬਰਨ ਨਹੀਂ ਹੋਈਆਂ ਤੇ ਫਿਰ ਉਹਨਾਂ ਕੈਲਰੀਜ਼ ਨੇ ਫੈਟ ਬਣ ਕੇ ਸਰੀਰ ਦੇ ਵਿੱਚ ਜਮ੍ਹਾਂ ਹੋਈ ਜਾਣਾ।
ਜੀ।
ਤੇ ਜਦੋਂ ਇਹ ਫੈਟ ਸਰੀਰ 'ਚ ਜਮ੍ਹਾਂ ਹੋਏਗੀ ਤੇ ਇਹ ਫੈਟ ਅਗਰ ਤੁਹਾਡੇ ਸੈੱਲਾਂ ਦੇ ਉੱਤੇ ਚਲੀ ਗਈ ਹੈ ਤੇ ਉੱਥੇ ਉਹਨਾਂ ਦੇ ਰਿਸੈਪਟਰ ਨੂੰ ਬਲੌਕ ਕਰਕੇ ਤੁਹਾਨੂੰ ਸ਼ੂਗਰ ਵਰਗੀਆਂ ਬਿਮਾਰੀਆਂ, ਠੀਕ ਹੈ, ਮੋਟਾਪਾ, ਫਿਰ ਅਗਰ ਖੂਨ ਦੀਆਂ ਨਾੜੀਆਂ 'ਚ ਇਹ ਫੈਟ ਵੱਧ ਗਈ ਹੈ ਤੇ ਫਿਰ ਹਾਰਟ ਦੀਆਂ ਪ੍ਰੋਬਲਮ ਇਹ ਤੁਹਾਨੂੰ ਮਿਲਦੀਆਂ ਹੁੰਦੀਆਂ ਨੇ।
ਜੀ, ਜੀ।
ਸੋ ਇਹਨਾਂ ਦਾ ਇਹਨਾਂ ਬਿਮਾਰੀਆਂ ਦੇ ਨਾਲ ਬਹੁਤ ਗਹਿਰਾ ਸੰਬੰਧ ਹੈ। ਸੋ ਅੱਜ ਦਾ ਜਿਹੜਾ ਲਾਈਫ ਸਟਾਈਲ ਹੈ ਉਹ ਕਿਉਂਕਿ ਬੜਾ ਸਮਾਰਟ ਹੈਗਾ, ਤੇ ਇਸ ਕਰਕੇ ਬੜਾ ਧਿਆਨ ਦੇਣ ਦੀ ਲੋੜ ਹੈਗੀ ਹੈ ਕਿ ਅਸੀਂ ਪੋਸ਼ਣ ਤੇ ਪੂਰਾ ਕਰੀਏ, ਲੇਕਿਨ ਕੈਲਰੀ ਜਿਹੜੀਆਂ ਨੇ ਇਹਨਾਂ ਨੂੰ ਕੰਟਰੋਲ ਕਰੀਏ। ਸੋ ਜਿੰਨਾ ਕੋਈ ਕੰਟਰੋਲ ਕਰ ਲੇਗਾ ਕੈਲਰੀਜ਼, ਤੇ ਕੈਲਰੀ ਤੁਹਾਨੂੰ ਦੱਸਿਆ ਮੇਜਰ ਗਲੂਕੋਜ਼ ਤੋਂ ਆਉਣੀਆਂ ਨੇ, ਤੇ ਜੇ ਅਸੀਂ ਗਲੂਕੋਜ਼ ਜਿਹੜਾ ਫਿਰ ਉਹ ਅਨਾਜਾਂ ਤੋਂ, ਤੇ ਅਨਾਜਾਂ ਚੋਂ ਅਗਰ ਜਿੰਨਾ ਅਸੀਂ ਸਹੀ ਚੁਣ ਲਵਾਂਗੇ ਜਾਂ ਜਿੰਨੇ ਅਨਾਜ ਕੰਟਰੋਲ ਕਰ ਲਵਾਂਗੇ, ਉਨਾ ਹੀ ਇਹਨਾਂ ਬਿਮਾਰੀਆਂ ਨੂੰ ਵੀ ਕੰਟਰੋਲ ਕਰ ਲਾਂਗੇ।
ਜੀ। ਜੀ।
ਸੋ ਗਹਿਰਾ ਸੰਬੰਧ ਹੈ ਇਹਨਾਂ ਦਾ ਇਹਨਾਂ ਬਿਮਾਰੀਆਂ ਦੇ ਨਾਲ।
ਸੋ ਸਰ ਜੀ, ਅਨਾਜ ਕਿੰਨੀ ਤਰ੍ਹਾਂ ਦੇ ਨੇ ਤੇ ਇਹਨਾਂ ਨੂੰ ਕਿੰਨੀਆਂ ਸ਼੍ਰੇਣੀਆਂ ਵਿੱਚ ਰੱਖਿਆ ਜਾਂਦਾ ਹੈ?
ਜੀ ਦੇਖੋ, ਦਾਲਾਂ ਤੋਂ ਬਾਅਦ ਸ਼ਾਇਦ ਸਭ ਤੋਂ ਜ਼ਿਆਦਾ ਵੈਰਾਈਟੀ ਜਿਹੜੀ ਕੁਦਰਤ ਨੇ ਦਿੱਤੀ ਹੈ ਉਹ ਫਿਰ ਅਨਾਜਾਂ ਦੀ ਹੈ।
ਜੀ।
ਕਿੰਨੇ ਹੀ ਅਨਾਜ ਨੇ, ਤੁਸੀਂ ਗਿਣ ਲਵੋ। ਉਹਦੇ ਚ ਕਣਕ ਆ ਗਈ, ਚੌਲ ਆ ਗਏ, ਫਿਰ ਚੌਲਾਂ ਦੀਆਂ ਕਿੰਨੀਆਂ ਕਿਸਮਾਂ ਆ ਜਾਂਦੀਆਂ ਨੇ, ਕਣਕ ਦੀਆਂ ਕਿੰਨੀਆਂ ਕਿਸਮਾਂ ਆ ਜਾਂਦੀਆਂ ਨੇ। ਉਸ ਤੋਂ ਬਾਅਦ ਜੌਂ ਆ ਗਏ, ਬਾਜਰਾ ਆ ਗਿਆ, ਮੱਕੀ ਆ ਗਈ, ਜਵਾਰ ਆ ਗਈ, ਠੀਕ ਹੈ। ਫਿਰ ਅੱਗੇ ਜਿਹੜੇ ਜਿਨ੍ਹਾਂ ਨੂੰ ਅਸੀਂ ਮੋਟੇ ਅਨਾਜ ਕਹਿ ਦਿੰਦੇ, ਮਿਲਟਸ, ਠੀਕ ਹੈ, ਉਹਦੇ ਚ ਰਾਗੀ ਆ ਗਈ, ਕੋਧਰਾ ਆ ਗਿਆ, ਕੰਗਣੀ ਆ ਗਈ, ਕੁਟਕੀ ਆ ਗਈ, ਕਿੰਨੇ ਹੀ ਨੇ
ਜੀ।
ਸੋ ਇਹ ਜਿਹੜੇ ਜਿੰਨੇ ਵੀ ਅਨਾਜ ਨੇ, ਇਹਨਾਂ ਨੂੰ ਤਿੰਨ ਕੈਟਾਗਰੀ 'ਚ ਵੰਡਿਆ ਜਾਂਦਾ ਹੈ ਉਹਨਾਂ ਦੇ ਗਲਾਈਸੈਮਿਕ ਇੰਡੈਕਸ ਦੇ ਹਿਸਾਬ ਨਾਲ।
ਜੀ।
ਇਹ ਗਲਾਈਸੈਮਿਕ ਇੰਡੈਕਸ ਕੀ ਹੈਗਾ, ਇਹਨੂੰ ਸਮਝਣ ਦੀ ਲੋੜ ਹੈ। ਜੇ ਆਮ ਆਦਮੀ ਇਹਨੂੰ ਸਮਝ ਲੇਗਾ ਤੇ ਉਹ ਬੜੀ ਆਸਾਨੀ ਨਾਲ ਆਪਣੇ ਅਨਾਜਾਂ ਨੂੰ ਸਹੀ ਨੂੰ ਚੁਣ ਲੇਗਾ।
ਜੀ।
ਹਰ ਇੱਕ ਅਨਾਜ ਦੇ ਵਿੱਚ ਨਾ ਇੱਕ ਫਾਈਬਰ ਤੇ ਗਲੂਕੋਜ਼ ਦਾ ਇੱਕ ਰੇਸ਼ੋ ਹੁੰਦਾ ਹੈ ਕਿ ਕਿਸੇ ਅਨਾਜ ਵਿੱਚ ਕਿੰਨਾ ਫਾਈਬਰ ਹੈ ਤੇ ਕਿੰਨਾ ਗਲੂਕੋਜ਼ ਹੈ।
ਜੀ।
ਜਿਸ ਅਨਾਜ ਦੇ ਵਿੱਚ ਵੀ ਗਲੂਕੋਜ਼ ਜ਼ਿਆਦਾ ਹੋਏਗਾ ਤੇ ਫਾਈਬਰ ਘੱਟ ਹੋਏਗਾ, ਉਹਦਾ ਗਲਾਈਸੈਮਿਕ ਇੰਡੈਕਸ ਜ਼ਿਆਦਾ ਹੁੰਦਾ ਹੈ।
ਜੀ।
ਠੀਕ ਹੈ। ਜਿਵੇਂ ਕਣਕ ਤੇ ਚੌਲ ਨੇ, ਇਹਨਾਂ ਦਾ ਗਲਾਈਸੈਮਿਕ ਇੰਡੈਕਸ ਜਿਹੜਾ ਉਹ ਬਹੁਤ ਜ਼ਿਆਦਾ ਹੈ।
ਜੀ।
ਸੋ ਇਹਨਾਂ ਦੇ ਵਿੱਚ ਜਿਹੜਾ ਗਲੂਕੋਜ਼ ਹੈ, ਉਹ ਗਲਾਈਸੈਮਿਕ ਇੰਡੈਕਸ ਇਹਨਾਂ ਦਾ 3 ਡਿਜਿਟ ਦੇ ਵਿੱਚ ਹੈਗਾ, ਤੇ 3 ਡਿਜਿਟ ਹੁੰਦਾ ਯਾਨੀ ਕਿ 100 ਤੋਂ ਉੱਪਰ।
ਜੀ।
ਸੋ ਇਹਨਾਂ ਦੇ ਵਿੱਚ ਫਾਈਬਰ ਘੱਟ ਤੇ ਗਲੂਕੋਜ਼ ਜ਼ਿਆਦਾ ਹੈ। ਫਿਰ ਉਹ ਅਨਾਜ ਆ ਜਾਂਦੇ ਨੇ ਜਿਨ੍ਹਾਂ ਦਾ ਇਹ ਗਲਾਈਸੈਮਿਕ ਇੰਡੈਕਸ 2 ਅੰਕਾਂ ਦੇ ਵਿੱਚ ਹੈ ਯਾਨੀ ਕਿ 10 ਤੋਂ ਲੈ ਕੇ 99 ਤੱਕ ਹੈ।
ਜੀ। ਜੀ।
ਤੇ ਫਿਰ ਇੱਕ ਕੈਟਾਗਰੀ ਹੋਰ ਆ ਜਾਂਦੀ ਹੈ ਜਿਨ੍ਹਾਂ ਦਾ ਇਹ ਗਲਾਈਸੈਮਿਕ ਇੰਡੈਕਸ ਜਿਹੜਾ ਉਹ ਇੱਕ ਡਿਜਿਟ ਦੇ ਵਿੱਚ ਹੀ ਹੈ, ਯਾਨੀ ਕਿ 1 ਤੋਂ ਲੈ ਕੇ 9 ਤੱਕ।
ਜੀ।
ਸੋ ਕਿਉਂਕਿ ਗਲੂਕੋਜ਼ ਜਿੰਨਾ ਜ਼ਿਆਦਾ ਹੋਏਗਾ, ਉਨੀ ਕੈਲਰੀ ਸਰੀਰ 'ਚ ਜ਼ਿਆਦਾ ਜਾਣੀ ਹੈ, ਤੇ ਜੇ ਕੈਲਰੀ ਨੂੰ ਅਸੀਂ ਕੰਟਰੋਲ ਕਰਨਾ ਹੈ ਤਾਂ ਸਾਨੂੰ ਅੱਜ ਦੀ ਡੇਟ ਵਿੱਚ, ਕਿਉਂਕਿ ਹਰ ਇਨਸਾਨ ਦੀ ਲਾਈਫ ਜਿਹੜੀ ਹੈ ਬੜੀ ਸਮਾਰਟ ਹੈ, ਅੱਜ ਮਿਹਨਤ ਦੇ ਕੰਮ ਬੜੇ ਘੱਟ ਨੇ।
ਜੀ।
ਅੱਜ ਕੋਈ ਵਿਰਲੇ ਹੀ ਨੇ। ਇਹ ਵੀ ਇੱਕ ਸਰਵੇ ਹੋਇਆ ਸੀ ਕਿ ਮੁਸ਼ਕਿਲ ਨਾਲ ਇੰਡੀਆ ਦੇ ਵਿੱਚ 5% ਲੋਕ ਹੀ ਨੇ ਜਿਹੜੇ ਸਵੇਰੇ ਉੱਠ ਕੇ ਸੈਰ ਨੂੰ ਜਾਂਦੇ ਨੇ।
ਜੀ ਬਿਲਕੁਲ।
ਠੀਕ ਹੈ, ਜ਼ਿਆਦਾਤਰ ਤੇ ਜਾ ਹੀ ਨਹੀਂ ਰਹੇ। ਉਹ ਤਾਂ ਠੀਕ ਹੈ, ਜਿੰਨਾ ਕੁ ਘਰ ਥੋੜ੍ਹਾ ਬਹੁਤਾ ਫਿਰ ਲਿਆ ਠੀਕ, ਉਹ ਐਕਸਰਸਾਈਜ਼, ਉਹ ਸਾਰੇ ਕੰਮ ਜਿਹੜੇ ਬਹਿਣ ਦੇ ਨੇ। ਅੱਜ ਮਿਹਨਤ ਦੇ ਕੰਮ ਕਿੱਥੇ ਹੈਗੇ ਨੇ? ਸੋ ਜਿਹੜੀ ਟੈਕਨੋਲੋਜੀ ਅੱਗੇ ਵਧ ਰਹੀ ਹੈ, ਸਾਨੂੰ ਇਹ ਵਿਹਲਿਆਂ ਕਰਕੇ ਬਿਠਾ ਰਹੀ ਹੈ, ਤੇ ਜਿੰਨਾ ਸਰੀਰ ਚੱਲੇਗਾ ਓਨਾ ਇਹ ਤੰਦਰੁਸਤ ਰਹਿੰਦਾ, ਲੇਕਿਨ ਸਰੀਰ ਚੱਲ ਨਹੀਂ ਰਿਹਾ ਜੇ, ਕਿਉਂਕਿ ਸਰੀਰ ਚੱਲਣ ਨਾਲ ਤੰਦਰੁਸਤ ਕੀ ਹੋਣਾ ਹੈ ਕਿ ਉਹ ਜਿਹੜਾ ਖਾਣਾ ਤੁਸੀਂ ਖਾਧਾ, ਉਹ 'ਚ ਕੁਦਰਤ ਨੇ ਕੈਲਰੀਜ਼ ਪਾਈਆਂ ਨੇ, ਗਲੂਕੋਜ਼ ਪਾਇਆ ਹੈ, ਉਹ ਗਲੂਕੋਜ਼ ਜਾਂ ਕੈਲਰੀ ਜਿਹੜੀਆਂ ਉਹ ਇਸਤੇਮਾਲ ਹੋ ਜਾਣ। ਯਾਨੀ ਕਿ ਤੁਸੀਂ ਆਪਣੀ ਗੱਡੀ ਦੀ ਟੰਕੀ ਦੇ ਵਿੱਚ ਜਿਹੜਾ ਪੈਟਰੋਲ ਪਾਇਆ ਹੈ, ਉਹ ਕਦੋਂ ਬਲਣਾ ਹੈ? ਜਦੋਂ ਤੁਸੀਂ ਉਹਨੂੰ ਚਲਾਓਗੇ।
ਜੀ ਬਿਲਕੁਲ।
ਹਾਂਜੀ, ਤੇ ਜੇ ਤੇ ਉਹਨੂੰ ਚਲਾਤਾ ਤੇ ਫੇਰ ਹੀ ਉਹ ਖਾਲੀ ਹੋਏਗੀ, ਤਾਂ ਹੀ ਹੋਰ ਪਾਓਗੇ। ਲੇਕਿਨ ਇਹ ਸਰੀਰ ਦੇ ਵਿੱਚ ਤੇ ਕੋਈ ਹੈ ਨਹੀਂ, ਇਹਦੇ ਵਿੱਚ ਤੇ ਨਿਰਮਾਣ ਵਾਲਾ ਮਟੀਰੀਅਲ ਵੀ ਤੁਸੀਂ ਉੱਥੇ ਹੀ ਪਾਉਣਾ ਆ, ਤੇ ਜਿਹੜਾ ਊਰਜਾ ਦੇਣ ਵਾਲਾ ਉਹ ਵੀ ਉੱਥੇ ਹੀ ਪਾਉਣਾ ਆ।
ਸੋ ਸਰੀਰ ਨੂੰ ਭੁੱਖ ਲੱਗ ਜਾਂਦੀ ਆ, ਕਿਉਂਕਿ ਉਹ ਭੁੱਖ ਜਿਹੜੀ ਲੱਗ ਰਹੀ ਹੈ, ਉਹ ਤੇ ਡਿਮਾਂਡ ਆ ਰਹੀ ਹੈ ਕਿ ਮੈਨੂੰ ਦੇ ਭਈ, ਮੇਰਾ ਨਿਰਮਾਣ ਦਾ ਮਟੀਰੀਅਲ ਜਿਹੜਾ ਉਹ ਮੁੱਕਣ ਲਿਆ ਤੇ ਇਹਨੂੰ ਹੋਰ ਦੇ ਦੇ ਮੈਨੂੰ, ਪ੍ਰੋਟੀਨ, ਵਿਟਾਮਿਨ, ਮਿਨਰਲ ਦੇ ਦੇ। ਨਾਲ ਇਹਨੂੰ ਚਲਾਉਣਾ ਵੀ ਹੈ ਤੇ ਚਲੋ ਕੈਲਰੀ ਵੀ ਨਾਲ ਆ ਜਾਂਦੀਆਂ ਨੇ, ਲੇਕਿਨ ਅਸੀਂ ਉਹ ਚਲਾਉਣਾ ਬੰਦ ਕਰੀ ਜਾਂਦੇ ਹਾਂ ਤੇ ਸਰੀਰ ਭੁੱਖ ਲਾਉਂਦਾ ਆਪਣਾ ਮਟੀਰੀਅਲ ਲੈਣ ਵਾਸਤੇ ਨਿਰਮਾਣ ਵਾਲਾ, ਲੇਕਿਨ ਅਸੀਂ ਉਹਨੂੰ ਜ਼ਿਆਦਾ ਦੇ ਦਿੰਦੇ ਹਾਂ ਕੈਲਰੀਜ਼।
ਜੀ।
ਕਿਉਂਕਿ ਘਰਾਂ 'ਚ ਜਦੋਂ ਖਾਣਾ ਖਾਣਾ ਹੁੰਦਾ ਤੇ ਉਹੀ ਅਸੀਂ ਚੌਲ ਰੋਟੀਆਂ ਹੀ ਜ਼ਿਆਦਾ ਖਾਣੀਆਂ।
ਜੀ ਬਿਲਕੁਲ।
ਹਾਂਜੀ, ਸਬਜ਼ੀ ਦਾਲਾਂ ਤਾਂ ਬੜੀਆਂ ਘੱਟ ਹੁੰਦੀਆਂ ਨੇ। ਸੋ ਆਮ ਜਿਹੜਾ ਖਾਣਾ ਆ, ਉਹ ਉੱਥੇ ਫਿਰ ਅਨਾਜ ਸਹੀ ਚੁਣਨਾ ਬੜਾ ਜ਼ਰੂਰੀ ਹੈ। ਐਸੇ ਅਨਾਜ ਸਾਨੂੰ ਚਾਹੀਦੇ ਆ ਜਿਨ੍ਹਾਂ 'ਚ ਫਾਈਬਰ ਜ਼ਿਆਦਾ ਹੋਵੇ ਤੇ ਗਲੂਕੋਜ਼ ਜਿਹੜਾ ਉਹ ਘੱਟ ਹੋਵੇ।
ਜੀ।
ਸੋ ਤਿੰਨ ਕੈਟਾਗਰੀਆਂ ਜਿਹੜੀਆਂ ਨੇ, ਇਹਨਾਂ ਦੇ ਵਿੱਚ ਕਿਹੜੇ-ਕਿਹੜੇ ਅਨਾਜ ਕਿਹੜੀ ਕੈਟਾਗਰੀ 'ਚ ਆਉਂਦੇ ਨੇ, ਇਹਨਾਂ ਨੂੰ ਜਾਣਨਾ ਬੜਾ ਜ਼ਰੂਰੀ ਹੈ। ਸੋ ਜਿਹੜੇ ਤੇ ਹੈਗੇ ਨੇ ਹਾਈ ਕੈਲਰੀ ਵਾਲੇ, ਇਹਨਾਂ ਨੂੰ ਪ੍ਰੋਬਲਮ ਕ੍ਰੀਏਟ ਕਰਨ ਵਾਲੇ ਅਨਾਜ ਮੰਨਿਆ ਜਾਂਦਾ ਅੱਜ ਦੀ ਡੇਟ ਵਿੱਚ, ਠੀਕ ਹੈ।
ਜੀ।
ਇੱਕ ਬੜੀ ਅੱਛੀ ਬੁੱਕ ਹੈ, ਪਬਲਿਸ਼ ਹੋਈ, ਪੂਰੀ ਦੁਨੀਆ ਦੇ ਵਿੱਚ ਉਹਨੇ ਤਹਿਲਕਾ ਮਚਾਇਆ। ਮੈਂ ਸਭਨਾਂ ਨੂੰ ਰਿਕਮੈਂਡ ਕਰਨਾ ਕਿ ਉਹ ਬੁੱਕ ਨੂੰ ਜ਼ਰੂਰ ਪੜ੍ਹੋ, ਆਈ ਓਪਨਰ ਹੈਗੀ ਹੈ। ਉਹ ਬੁੱਕ ਦਾ ਨਾਂ ਹੈਗਾ ਦਾ ਵੀਟ ਬੈਲੀ। ਅਗਰ ਉਹਨੂੰ ਪੰਜਾਬੀ 'ਚ ਕਹਿਣਾ ਹੋਏ ਤੇ ਕਣਕ ਦਾ ਢਿੱਡ, ਯਾਨੀ ਕਿ ਕਣਕ ਦੀ ਤੋਂਦ।
ਜੀ।
ਉਹ ਜਿਹੜੀ ਤੋਂਦ ਹੈ, ਜਿਹੜਾ ਪੇਟ ਨਿਕਲਦਾ ਆ, ਇਹਦਾ ਸੰਬੰਧ ਕਣਕ ਦੇ ਨਾਲ ਹੈ ਸਿੱਧਾ, ਕਿਉਂਕਿ ਉਹ ਹਾਈ ਗਲੂਕੋਜ਼ ਗਲਾਈਸੀਮਿਕ ਰੇਟ ਜਿਹੜਾ ਉਹਦੇ 'ਚ ਬੜਾ ਹਾਈ ਹੈਗਾ। ਇਸੇ ਤਰ੍ਹਾਂ ਚੌਲ ਜਿਹੜੇ ਚਿੱਟੇ ਨੇ, ਇਹਨਾਂ ਦਾ ਗਲਾਈਸੀਮਿਕ ਰੇਟ ਬਹੁਤ ਹਾਈ ਹੈਗਾ। ਬਰਾਊਨ ਰਾਈਸ ਦਾ ਵੀ ਹਾਈ ਹੈ, ਲੇਕਿਨ ਉੱਥੇ ਇੱਕ ਚੰਗੀ ਗੱਲ ਇਹ ਹੋ ਜਾਂਦੀ ਹੈ ਕਿ ਬਰਾਊਨ ਰਾਈਸ ਦੇ ਵਿੱਚ ਫਿਰ ਫਾਈਬਰ ਆ ਜਾਂਦਾ ਤੇ ਫਾਈਬਰ ਉਹਦੇ ਚੋਂ ਗਲੂਕੋਜ਼ ਨੂੰ ਬਾਉਂਡ ਕਰ ਲੈਂਦਾ, ਉਹ ਰਿਲੀਜ਼ ਆਰਾਮ ਨਾਲ ਕਰਦਾ।
ਜੀ।
ਇਸੇ ਕਰਕੇ ਬਰਾਊਨ ਰਾਈਸ ਨੂੰ ਚੰਗਾ ਮੰਨਿਆ ਜਾਂਦਾ ਹੈ। ਉਹ ਵੀ ਚੌਲ ਹੀ ਨੇ, ਸਿਰਫ ਦੋਨਾਂ 'ਚ ਫਰਕ ਇੱਕ ਹੀ ਹੈ ਕਿ ਇੱਕ ਦੇ ਉੱਤੋਂ ਪਾਲਿਸ਼ ਲਾਹਤੀ, ਉਹ ਫਾਈਬਰ ਲੱਥ ਗਿਆ ਤੇ ਥੱਲੇ ਸਟਾਰਚ ਆ ਗਿਆ ਜ਼ਿਆਦਾ, ਤੇ ਉਹ 'ਚ ਗਲੂਕੋਜ਼ ਫਿਰ ਉਹਨੂੰ ਰੋਕਣ ਵਾਲਾ ਕੋਈ ਨਹੀਂ ਹੈ। ਤੇ ਜਿਹੜੇ ਬਰਾਊਨ ਰਾਈਸ ਨੇ, ਉਹਨਾਂ ਦੇ ਉੱਤੇ ਫਾਈਬਰ ਹੈਗਾ, ਨਾਲ ਉਹਦਾ ਬਾਕੀ ਨਿਊਟ੍ਰੀਸ਼ਨ ਵੀ ਹੈਗਾ, ਉਹ ਚੰਗੇ ਚੌਲ ਹੋ ਗਏ। ਸੋ ਚੌਲ ਤੇ ਕਣਕ ਜਿਹੜੇ ਨੇ, ਇਹ ਦੋ ਅਨਾਜ ਐਸੇ ਨੇ ਜਿਨ੍ਹਾਂ ਦੇ ਵਿੱਚ ਗਲੂਕੋਜ਼ ਰੇਟ ਜਿਹੜਾ ਹੈ, ਗਲਾਈਸੈਮਿਕ ਇੰਡੈਕਸ ਜਿਹੜਾ ਉਹ ਬੜਾ ਹਾਈ ਹੈ, 3 ਡਿਜਿਟ ਦੇ ਵਿੱਚ ਹੈ।
ਜੀ।
ਸੋ ਇਹਨਾਂ ਨੂੰ ਅੱਜ ਦੀ ਡੇਟ ਦੇ ਵਿੱਚ ਜਿੰਨਾ ਘੱਟ ਕੀਤਾ ਜਾਏ ਓਨਾ ਹੀ ਚੰਗਾ ਹੈ, ਕਿਉਂਕਿ ਜਿੰਨੀਆਂ ਕੈਲਰੀਜ਼ ਇੱਥੋਂ ਆਉਣੀਆਂ, ਉਨੀਆਂ ਕੈਲਰੀਜ਼ ਅੱਜ ਨਾਰਮਲ ਇਨਸਾਨ ਜਿਹੜਾ ਸਵੇਰੇ ਉੱਠ ਕੇ 1 ਘੰਟਾ ਐਕਸਰਸਾਈਜ਼ ਵੀ ਕਰ ਰਿਹਾ, ਉਹ ਵੀ ਬਰਨ ਨਹੀਂ ਕਰ ਪਾਉਂਦਾ।
ਜੀ।
ਠੀਕ ਹੈ, ਇਹ ਮੇਰਾ ਨਿੱਜੀ ਅਨੁਭਵ ਵੀ ਹੈ। ਸੋ ਇਹਨਾਂ ਅਨਾਜਾਂ ਦੀ ਜਗ੍ਹਾ ਸੈਕੰਡ ਕੈਟਾਗਰੀ ਆ ਜਾਂਦੀ ਹੈ, ਜਿਹੜੇ ਨਿਊਟਰਲ ਅਨਾਜ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਨਾ ਤੇ ਉਹ ਬਿਮਾਰ ਕਰਦੇ ਨੇ ਨਾ ਤੰਦਰੁਸਤ ਕਰਦੇ ਨੇ। ਇਸ ਕਰਕੇ ਉਹਨਾਂ ਦਾ ਗਲਾਈਸੈਮਿਕ ਇੰਡੈਕਸ ਜਿਹੜਾ ਉਹ 2 ਅੰਕਾਂ ਦੇ ਵਿੱਚ ਹੈ।
ਜੀ।
ਤੇ 2 ਅੰਕਾਂ ਵਾਲੇ ਜਿਹੜੇ ਅਨਾਜ ਨੇ, ਉਹਨਾਂ ਦੇ ਵਿੱਚ ਆ ਜਾਂਦਾ ਆ ਜੌਂ ਆ ਜਾਂਦੇ ਨੇ, ਬਾਜਰਾ ਆ ਜਾਂਦਾ ਹੈ, ਜਵਾਰ ਆ ਜਾਂਦੀ ਹੈ, ਮੱਕੀ ਆ ਜਾਂਦੀ ਹੈ, ਠੀਕ ਹੈ ਜੀ। ਇਹ ਅਨਾਜ ਇਸ ਕੈਟਾਗਰੀ 'ਚ ਆਉਂਦੇ ਨੇ। ਸੋ ਇਹਨਾਂ ਦਾ ਮਤਲਬ ਹੁੰਦਾ ਹੈ ਕਿ ਗਲੂਕੋਜ਼ ਵੀ ਇਹਨਾਂ ਦਾ ਘੱਟ ਹੈ, ਫਾਈਬਰ ਵੀ ਕੁਛ ਠੀਕ ਹੈ, ਤੇ ਇਹ ਤੁਹਾਨੂੰ ਨਾ ਤਾਂ ਕੋਈ ਪ੍ਰੋਬਲਮ ਕ੍ਰੀਏਟ ਕਰਨਗੇ ਤੇ ਨਾ ਤੁਹਾਨੂੰ ਠੀਕ ਹੀ ਕਰਨਗੇ। ਜੇ ਬਿਮਾਰ ਹੋ ਚੁੱਕੇ ਹੋ ਤਾਂ ਠੀਕ ਵੀ ਨਹੀਂ ਕਰਨਾ।
ਜੀ।
ਸੋ ਤੀਸਰੀ ਕੈਟਾਗਰੀ ਹੈ ਜਿਨ੍ਹਾਂ ਦਾ ਗਲਾਈਸੈਮਿਕ ਇੰਡੈਕਸ ਜਿਹੜਾ ਉਹ ਇੱਕ ਡਿਜਿਟ ਦੇ ਵਿੱਚ ਹੈ, ਇੱਕ ਅੰਕ ਦੇ ਵਿੱਚ ਹੈ, ਯਾਨੀ ਕਿ 1 ਤੋਂ ਲੈ ਕੇ 9 ਦੇ ਵਿੱਚ ਵਿੱਚ ਹੀ ਹੈ। ਇਹ ਆ ਜਾਂਦੇ ਨੇ ਮਿਲਟਸ।
ਜੀ।
ਤੇ ਮਿਲਟਸ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਕਿ ਰਾਗੀ ਆ ਗਈ, ਕੋਧਰਾ ਆ ਗਿਆ, ਠੀਕ ਹੈ, ਕੰਗਣੀ ਆ ਗਈ, ਕੁਟਕੀ ਆ ਗਈ, ਠੀਕ, ਇਹ ਸ਼ਾਮਕ ਜਿਹੜੇ ਸਵਾਂਗ ਦੇ ਚੌਲ ਨੇ ਜਿਹਨਾਂ ਨੂੰ ਕਹਿੰਦੇ, ਉਹ ਆ ਗਏ। ਇਹਨਾਂ ਦਾ ਜਿਹੜਾ ਗਲਾਈਸੈਮਿਕ ਇੰਡੈਕਸ ਹੈ ਉਹ ਇੱਕ ਅੰਕ ਦੇ ਵਿੱਚ ਹੈ, ਯਾਨੀ ਕਿ ਇਹਨਾਂ 'ਚ ਫਾਈਬਰ ਜ਼ਿਆਦਾ ਆ, ਬਾਕੀ ਨਿਊਟ੍ਰੀਐਂਟਸ ਵੀ ਜ਼ਿਆਦਾ ਨੇ ਤੇ ਲੇਕਿਨ ਇਹਨਾਂ ਦੇ ਵਿੱਚ ਗਲੂਕੋਜ਼ ਘੱਟ ਹੈ।
ਜੀ।
ਸੋ ਕੈਲਰੀਜ਼ ਨੂੰ ਕੰਟਰੋਲ ਕਰਨਾ ਹੈ, ਮੋਟਾਪੇ ਨੂੰ, ਹਾਰਟ ਦੀਆਂ ਪ੍ਰੋਬਲਮਸ ਨੂੰ, ਸ਼ੂਗਰ ਨੂੰ ਅਗਰ ਕੰਟਰੋਲ ਕਰਨਾ ਹੈ, ਹੁਣ ਸ਼ੂਗਰ ਦਾ ਸੰਬੰਧ ਸਿੱਧਾ ਗਲੂਕੋਜ਼ ਦੇ ਨਾਲ ਹੈ।
ਜੀ।
ਹਾਂਜੀ, ਤੇ ਅਸੀਂ ਸੋਚਦੇ ਹਾਂ ਜ਼ਿਆਦਾਤਰ ਕਿ ਉਹ ਮਿੱਠੇ ਦੇ ਉੱਤੇ ਚੱਲ ਜਾਂਦੇ ਆ, ਖੰਡ, ਲੇਕਿਨ ਅਸੀਂ ਭੁੱਲ ਜਾਂਦੇ ਹਾਂ ਕਿ ਬਾਕੀ ਜਿਹੜੇ ਗਲੂਕੋਜ਼ ਜ਼ਿਆਦਾ ਵਾਲੇ ਚੀਜ਼ਾਂ ਖਾਂਦੇ ਆ ਉਹਨਾਂ ਨੂੰ ਤੁਸੀਂ ਸਾਈਡਲਾਈਨ ਕਰ ਲੈਂਦੇ ਆ, ਠੀਕ ਹੈ। ਕਣਕ ਦੀ ਰੋਟੀ ਹਰ ਕੋਈ ਖਾ ਰਿਹਾ, ਚੌਲ ਤੇ ਹਰ ਕੋਈ ਖਾ ਰਿਹਾ।
ਜੀ ਬਿਲਕੁਲ।
ਹਾਂ, ਵੱਧ ਤੋਂ ਵੱਧ ਇੰਨਾ ਕੁ ਹੋ ਜਾਂਦਾ ਅੱਜ ਕੱਲ੍ਹ ਕਿ ਹੁਣ ਉਹ ਡਾਕਟਰ ਕਈ ਵਾਰੀ ਮਨਾ ਕਰ ਦਿੰਦਾ ਜਦੋਂ ਸ਼ੂਗਰ ਜ਼ਿਆਦਾ ਹੋਵੇ ਵੀ ਚੌਲ ਨਾ ਖਾ।
ਹਾਂਜੀ।
ਹਾਂਜੀ, ਵਾਈਟ ਰਾਈਸ ਨਹੀਂ ਖਾਣੇ, ਲੇਕਿਨ ਕਣਕ ਤੇ ਕੋਈ ਮਨਾ ਨਹੀਂ ਕਰ ਰਿਹਾ।
ਜੀ।
ਲੇਕਿਨ ਇਹ ਹਾਈ ਗਲੂਕੋਜ਼ ਵਾਲੇ ਨੇ, ਦੁੱਧ ਹਾਈ ਗਲੂਕੋਜ਼ ਵਾਲਾ ਫੂਡ ਹੈਗਾ। ਸੋ ਇਹਨਾਂ ਦੀ ਜਗ੍ਹਾ ਸਾਨੂੰ ਐਸੇ ਅਨਾਜ ਚੁਣਨੇ ਜ਼ਰੂਰੀ ਨੇ ਜਿਨ੍ਹਾਂ ਦਾ ਗਲਾਈਸੈਮਿਕ ਰੇਟ ਘੱਟ ਹੋਏ, ਗਲਾਈਸੈਮਿਕ ਇੰਡੈਕਸ ਜਿਹੜਾ ਉਹ ਇੱਕ ਅੰਕ ਵਾਲਾ ਹੋਵੇ, ਤਾਂ ਕਿ ਸਾਡੇ ਸਰੀਰ ਦੇ ਵਿੱਚ ਕੈਲਰੀਜ਼ ਦਾ ਇਨਟੇਕ ਰੁਕੇ।
ਜੀ।
ਜਦੋਂ ਅੰਦਰ ਕੈਲਰੀਜ਼ ਹੀ ਘੱਟ ਜਾਣਗੀਆਂ, ਉਨੀਆਂ ਕੁ ਜਾਣਗੀਆਂ ਜਿੰਨੀਆਂ ਕਿ ਅਸੀਂ ਬਰਨ ਕਰ ਰਹੇ ਹਾਂ। ਹੁਣ ਜਿਨ੍ਹਾਂ ਦੇ ਵਿੱਚ ਤੇ ਆਲਰੇਡੀ ਜ਼ਿਆਦਾ, ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਆ, ਮੋਟਾਪਾ ਵੀ ਹੈਗਾ, ਹਾਰਟ ਦੀ ਪ੍ਰੋਬਲਮ ਵੀ ਹੈਗੀ ਹੈ, ਸ਼ੂਗਰ ਦੀ ਪ੍ਰੋਬਲਮ ਵੀ ਹੈਗੀ ਹੈ, ਉਹਨਾਂ ਨੂੰ ਤੇ ਇਹਦਾ ਮਤਲਬ ਕਿ ਹੀਲਰ ਜਿਹੜੇ ਅਨਾਜ ਨੇ, ਯਾਨੀ ਕਿ ਕਿਹੜੇ ਚੁਣਨੇ ਚਾਹੀਦੇ ਨੇ ਹੀਲਰ, ਜਿਹੜੇ ਮਿਲਟਸ ਨੇ।
ਜੀ।
ਠੀਕ, ਤੇ ਜਿਨ੍ਹਾਂ ਨੂੰ ਨਹੀਂ ਅਜੇ ਕੋਈ ਪ੍ਰੋਬਲਮ, ਬਿਲਕੁਲ ਠੀਕ ਠਾਕ ਹੀ ਨੇ, ਤੇ ਉਹਨਾਂ ਨੂੰ ਰਲੇਵੇਂ ਮਿਲਵੇਂ ਚਾਹੀਦੇ ਨੇ। ਸੋ ਇੱਕ ਐਸਾ ਕੰਬੀਨੇਸ਼ਨ ਬਣਾਈਏ ਜਿਹੜਾ ਸਾਨੂੰ ਓਨਾ ਕੁ ਗਲੂਕੋਜ਼ ਦੇਵੇ ਜਿੰਨਾ ਕੁ ਅਸੀਂ ਰੋਜ਼ ਬਰਨ ਕਰ ਲੈਣਾ ਹੈ।
ਜੀ।
ਠੀਕ ਹੈ ਜੀ। ਲੇਕਿਨ ਜਿਹੜਾ ਬਾਕੀ ਪੋਸ਼ਣ ਹੈ, ਪ੍ਰੋਟੀਨ, ਵਿਟਾਮਿਨਸ, ਮਿਨਰਲਸ, ਫਾਈਟੋਨਿਊਟ੍ਰੀਐਂਟਸ, ਇਹ ਪੂਰੇ ਦੇ ਪੂਰੇ ਦਈਏ। ਓਮੇਗਾ 3 ਫੈਟੀ ਐਸਿਡਸ, ਇਹ ਕਮੀ ਨਾ ਕਰੀਏ। ਜਿਹੜਾ ਬੰਦਾ ਬਿਮਾਰ ਹੈ ਉਹਦੇ ਵਾਸਤੇ ਤਾਂ ਮੈਂ ਹਮੇਸ਼ਾ ਰਿਕਮੈਂਡ ਕਰਨਾ ਕਿ ਉਹ ਤੇ ਜਿਹੜੇ ਸਿਰਫ ਮਿਲਟਸ ਜਿਹੜੇ ਉਹਨਾਂ ਨੂੰ ਚੁਣੇ, ਤਾਂ ਕਿ ਜਿਹੜੇ ਸਟੋਰ ਅੰਦਰ ਹੋ ਚੁੱਕਿਆ ਆ ਕੈਲਰੀਜ਼ ਦਾ, ਉਹਨੂੰ ਤੁਸੀਂ ਬਰਨ ਕਰ ਸਕੋ।
ਜੀ।
ਮੰਨ ਲਓ ਕਿ ਤੁਸੀਂ ਰੋਜ਼ ਕੋਈ 1500 ਕੈਲਰੀ ਬਰਨ ਕਰ ਰਿਹਾ ਤੇ ਉਹਨੇ ਆਪਣੇ ਖਾਣੇ 'ਚ ਕੈਲਰੀ ਜਿਹੜੀਆਂ ਘਟਾ ਕੇ ਉਹਨੂੰ 1100 ਕੈਲਰੀ ਖਾਣੀ ਚਾਹੀਦੀ ਹੈ, ਤਾਂ ਕਿ ਘੱਟੋ ਘੱਟ 400 ਕੈਲਰੀ ਅੰਦਰੋਂ ਖਾਧੀ ਜਾਏ, ਅੰਦਰੋਂ ਜਿਹੜੀ ਉਹ ਇਸਤੇਮਾਲ ਹੋਵੇ।
ਜੀ।
ਤੇ ਉਹਦੇ ਵਾਸਤੇ ਤੇ ਇਹੀ ਹੈ ਨਾ ਕਿ ਤੁਸੀਂ ਬਾਹਰੋਂ ਕੈਲਰੀ ਦੇ ਸੋਰਸ ਜਿਹੜੇ ਘਟਾ ਦਿਓ।
ਜੀ ਬਿਲਕੁਲ।
ਉਹਨਾਂ ਵਾਸਤੇ ਆਈਡੀਅਲ ਹੈਗੇ ਨੇ ਮਿਲਟਸ, ਰਾਗੀ, ਕੋਧਰਾ, ਕੰਗਣੀ, ਕੁਟਕੀ ਔਰ ਸੁਆਂਗ ਦੇ ਚੌਲ।
ਜੀ।
ਹਾਂਜੀ, ਇਹ ਬੈਸਟ ਨੇ। ਤੇ ਉਹ ਆਪਣੇ ਖਾਣਿਆਂ ਦੇ ਵਿੱਚ ਇਹਨਾਂ ਨੂੰ ਵਧਾ ਲੇ ਤੇ ਕਣਕ, ਚੌਲ, ਮੱਕੀ, ਬਾਜਰਾ, ਜਵਾਰ, ਜੌਂ ਇਹਨਾਂ ਨੂੰ ਬੰਦ ਕਰ ਲੇ। ਹਾਂ, ਜਦੋਂ ਠੀਕ ਹੋ ਜਾਂਦੇ ਆ ਜਾਂ ਜਿਹੜੇ ਠੀਕ ਨੇ ਉਹ ਕੀ ਕਰਨ ਕਿ ਉਹ ਇਹਨਾਂ ਚੀਜ਼ਾਂ ਨੂੰ ਇੱਕ ਬੈਲੈਂਸ ਕਰਕੇ ਖਾਣ। ਜਿਵੇਂ ਗੱਲ ਕੀਤੀ ਜਾਂਦੀ ਹੈ ਮਲਟੀਗ੍ਰੇਨ ਆਟੇ ਦੀ।
ਜੀ।
ਠੀਕ ਹੈ। ਸੋ ਮਲਟੀਗ੍ਰੇਨ ਦਾ ਮਤਲਬ ਕੀ ਹੈਗਾ ਕਿ ਇੱਕ ਤੋਂ ਜ਼ਿਆਦਾ ਅਨਾਜ।
ਤੇ ਉਹ ਅਨਾਜ ਕਿਉਂ ਇਹ ਮਲਟੀਗ੍ਰੇਨ ਆਟੇ ਦੀ ਆਦਤ ਆਈ? ਹਾਲਾਂਕਿ ਇੰਡੀਆ 'ਚ ਜਿਹੜਾ ਮਲਟੀਗ੍ਰੇਨ ਅਸੀਂ ਉਹਦਾ ਕੁਛ ਹੋਰ ਹੀ ਕਰ ਦਿੰਦੇ ਹਾਂ। ਜਿਹੜੇ ਮਲਟੀਗ੍ਰੇਨ ਵੀ ਕਰਦੇ ਨੇ ਨਾ, ਉਹ ਵੀ ਕਰਦੇ ਕੀ ਕਿ ਜ਼ਿਆਦਾ ਕਣਕ, 20 ਕਿਲੋ ਕਣਕ ਹੈ, ਉਹਦੇ 'ਚ ਕਿਲੋ ਦੋ ਛੋਲੇ ਪਾ ਲਏ, ਕਿਲੋ ਦੋ 'ਚ ਪਾ ਲਿਆ ਆਪਣਾ ਸੋਇਆਬੀਨ, ਥੋੜ੍ਹੀ ਜਿਹੀ ਅਲਸੀ ਪਾ ਲਈ ਤੇ ਉਹ ਕਹਿੰਦੇ ਜੀ ਮਲਟੀਗ੍ਰੇਨ ਹੋ ਗਿਆ। ਇਹ ਮਲਟੀਗ੍ਰੇਨ ਨਹੀਂ ਹੈਗਾ। ਮਲਟੀਗ੍ਰੇਨਸ ਮਤਲਬ ਜ਼ਿਆਦਾ ਅਨਾਜ। ਇਹ ਜਿਹੜਾ ਆਟਾ ਤੁਸੀਂ ਬਣਾਇਆ, ਇਹ 'ਚ ਤੇ ਅਨਾਜ ਇੱਕੋ ਹੀ ਹੈ, ਕਣਕ। ਦੋ 'ਚ ਦਲਹਨ ਹੋ ਗਈਆਂ, ਇੱਕ ਤੇਲ ਬੀਜ ਹੋ ਗਿਆ। ਤੇ ਇਹਨਾਂ ਨੂੰ ਤੇ ਆਪਸ 'ਚ ਵੈਸੇ ਹੀ ਨਹੀਂ ਰਲਾਉਣਾ ਚਾਹੀਦਾ, ਕਿਉਂਕਿ ਕੁਦਰਤ ਨੇ ਇਹਨਾਂ ਨੂੰ ਅਲੱਗ-ਅਲੱਗ, ਜਦੋਂ ਪਿਸੇ ਹੋਏ ਇਕੱਠੇ ਰਹਿੰਦੇ ਨੇ ਤੇ ਇੱਕ ਦੂਜੇ ਨੂੰ ਨਾਲ ਲੜ ਪੈਂਦੇ ਨੇ। ਸੋ ਇਹ ਤੇ ਚਾਹੀਦੇ ਯਾਰ ਵੱਖਰੇ ਵੱਖਰੇ ਸੀ। ਲਫ਼ਜ਼ ਜਿਹੜਾ ਉਹ ਮਲਟੀਗ੍ਰੇਨ ਹੈ ਤੇ ਮਲਟੀਗ੍ਰੇਨ ਇਹਦਾ ਮਤਲਬ ਮਲਟੀ ਅਨਾਜ। ਇਹਦੇ 'ਚ ਜਦੋਂ ਅਸੀਂ ਇਹ ਬਣਾਉਣਾ ਹੁੰਦਾ ਤੇ ਉਹਦੇ 'ਚ ਇਹ ਕਰੀਏ ਕਿ ਅਸੀਂ 40% ਹੀਲਰ ਯਾਨੀ ਕਿ ਮਿਲਟਸ ਲਈਏ 40% ਹੀ ਅਸੀਂ ਜਿਹੜੇ ਨਿਊਟਰਲ ਨੇ, ਜਿਨ੍ਹਾਂ 'ਚ ਜੌਂ ਨੇ, ਬਾਜਰਾ ਆ, ਜਵਾਰ ਹੈ, ਮੱਕੀ ਹੈ, ਇਹਨਾਂ ਨੂੰ ਲਈਏ ਤੇ 20% ਅਸੀਂ ਜਿਹੜੇ ਕਣਕ ਚੌਲ ਨੇ ਉਹ ਲਈਏ। ਠੀਕ ਹੈ। ਆਟਾ ਪਿਹਾਉਣਾ ਤੇ ਉਹ 'ਚ ਤੇ ਕਣਕ ਹੀ ਰਹਿਣੀ ਹੈ, ਚੌਲ ਤੇ ਚਲੋ ਵੱਖਰੇ ਹੀ ਬਣਦੇ ਨੇ। ਸੋ ਜਦ ਵੀ ਤੁਸੀਂ ਅਗਰ ਮਲਟੀਗ੍ਰੇਨ ਆਟਾ ਕਰਨਾ ਹੈ ਤੇ ਉਹਦੇ 'ਚ ਤੁਸੀਂ ਦੋ ਮਿਲਟ ਚੁਣ ਲਓ ਕੋਈ ਵੀ, ਦੋ ਜਿਹੜੇ ਨੇ ਆਪਣਾ ਨਿਊਟਰਲ ਵਾਲੇ ਜਵਾਰ ਬਾਜਰੇ ਚੋਂ ਚੁਣ ਲਓ ਤੇ ਇੱਕ ਕਣਕ ਚੁਣ ਲਓ। ਰੇਸ਼ੋ ਐਵੇਂ ਰਹੇਗੀ, ਚਾਰ ਚਾਰ ਪੰਜ ਚੀਜ਼ਾਂ ਹੋ ਗਈਆਂ ਤੇ ਪੰਜਾਂ ਦਾ ਕਿਲੋ ਕਿਲੋ ਲੈ ਲਓ। ਹਾਂਜੀ, 5 ਕਿਲੋ ਹੋ ਗਿਆ। ਹੁਣ ਇਹ 'ਚ ਆਪੇ ਤੁਹਾਡੀ ਰੇਸ਼ੋ ਜਿਹੜੀ ਉਹ 40 40 ਤੇ 20 ਹੋ ਜਾਣੀ ਹੈ।
ਜੀ ਬਿਲਕੁਲ।
ਸੋ ਇਹ ਇੱਕ ਆਈਡੀਅਲ ਆਟਾ ਹੋ ਜਾਂਦਾ ਹੈ ਇੱਕ ਨਾਰਮਲ ਬੰਦੇ ਵਾਸਤੇ। ਉਹ ਅਗਰ ਇਹ ਇਸ ਤਰ੍ਹਾਂ ਦਾ ਆਟਾ ਖਾਂਦਾ ਆ ਤੇ ਉਹਨੂੰ ਕਦੇ ਵੀ ਪ੍ਰੋਬਲਮ ਨਹੀਂ ਆਉਂਦੀਆਂ ਫਿਰ। ਸੋ ਇਹਨਾਂ ਚੀਜ਼ਾਂ ਤੋਂ ਬਚਿਆ ਰਹਿੰਦਾ। ਹਾਂ, ਬਸ਼ਰਤੇ ਇਹ ਹੈ ਕਿ ਐਸਾ ਨਹੀਂ ਕਿ ਉਹ ਇੱਥੇ ਤੇ ਅਨਾਜ ਤੇ ਗਲੂਕੋਜ਼ ਘੱਟ ਕਰ ਲਿਆ ਤੇ ਦੂਜੇ ਜਿਹੜੇ ਗਲੂਕੋਜ਼ ਉਹ ਵਧਾਈ ਜਾ ਰਿਹਾ, ਕੈਲਰੀ ਵਧਾਈ ਜਾ ਰਿਹਾ, ਉਹ ਖੂਬ ਤਲਿਆ ਖਾ ਰਿਹਾ, ਖੂਬ ਮਠਿਆਈਆਂ ਖਾ ਰਿਹਾ, ਤੇ ਫਿਰ ਤੇ ਪ੍ਰੋਬਲਮ ਨਹੀਂ ਸੋਲਵ ਹੋਣੀ। ਹਾਂਜੀ, ਕਿਉਂਕਿ ਉਹ ਇੱਧਰੋਂ ਘਟਾ ਲਈ ਤੇ ਉੱਧਰੋਂ ਪੂਰੀ ਕਰ ਲਈ, ਉੱਥੇ ਤੇ ਗੱਲ ਨਹੀਂ ਬਣਨੀ। ਲੇਕਿਨ ਉੱਥੇ ਇਹ ਹੈ ਕਿ ਉਹਨਾਂ ਚੀਜ਼ਾਂ ਦੇ ਵਿੱਚ ਲਿਮਟ ਰੱਖ ਕੇ, ਕੰਟਰੋਲ ਰੱਖ ਕੇ ਹਰ ਚੀਜ਼ ਖਾਧੀ ਜਾਏ ਤੇ ਇਹ ਕੈਲਰੀਜ਼ ਨੂੰ ਕੰਟਰੋਲ ਕੀਤਾ ਜਾ ਸਕਦਾ, ਇਹਨਾਂ ਪ੍ਰੋਬਲਮ ਤੋਂ ਬੜੀ ਆਸਾਨੀ ਨਾਲ ਬਚਿਆ ਜਾ ਸਕਦਾ। ਸੋ ਇਹ ਇੱਕ ਸਹੀ ਤਰੀਕਾ ਆ ਅਨਾਜਾਂ ਨੂੰ ਅੱਜ ਦੀ ਡੇਟ 'ਚ ਖਾਣ ਦਾ। ਜੀ, ਇਹਨਾਂ ਨੂੰ ਇੰਝ ਵੀ ਕੀਤਾ ਜਾ ਸਕਦਾ ਕਿ ਤੁਸੀਂ ਅਗਰ ਇਕੱਠਾ ਨਹੀਂ ਪਿਆਉਣਾ ਤੇ ਅਗਰ ਟੇਸਟ ਅਲੱਗ-ਅਲੱਗ ਰੱਖਣੇ ਨੇ ਤੇ ਬਸ ਕਰੋ ਇਹ ਕਿ 2 ਦਿਨ ਰੋਟੀ ਬਾਜਰੇ ਦੀ ਖਾ ਲਈ ਹੈ ਤੇ 2 ਦਿਨ ਮਿਲਟ ਦੀ ਖਾ ਲਈ ਹੈ ਤੇ ਇੱਕ ਦਿਨ ਵਿੱਚ ਕਣਕ ਦੀ ਖਾ ਲਈ ਹੈ। ਬਦਲ ਬਦਲ ਕੇ ਵੀ ਖਾ ਸਕਦੇ ਹੋ, ਲੇਕਿਨ ਰੇਸ਼ੋ ਉਹੀ ਰਹੇ ਜਿਹੜੀ ਸਰੀਰ ਦੇ ਵਿੱਚ ਜਾਣੀ ਹੈ, ਉਹ 40 40 ਤੇ 20 ਹੀ ਰਹੇ। ਉਹ ਸਭ ਤੋਂ ਬੈਸਟ ਹੈ। ਸੋ ਸਵਾਦ ਵੀ ਲੈਂਦੇ ਰਹੋ ਤੇ ਜਿਹੜਾ ਨਾਲ ਦੀ ਨਾਲ ਸਿਹਤ ਦਾ ਵੀ ਧਿਆਨ ਰੱਖੋ। ਔਰ ਦੂਸਰੀ ਗੱਲ ਇਹ ਹੈ ਕਿ ਕਿਸੇ ਇਹ ਨਹੀਂ ਕਹਿਣਾ ਕਿ ਹੁਣ ਬਾਜਰੇ ਦੀ ਰੋਟੀ ਤੇ ਇਹਦਾ ਪਰੌਂਠਾ ਹੀ ਤਲ ਲਈਏ।
ਜੀ ਬਿਲਕੁਲ।
ਠੀਕ ਹੈ, ਜਾਂ ਅਸੀਂ ਮਿਲਟ ਦਾ ਤੇ ਇਹਦਾ ਵੀ ਪਰੌਂਠਾ ਬਣ ਲਈਏ ਤੇ ਜਾਂ ਉੱਤੇ ਘਿਓ ਪਾ ਲਈਏ, ਉਹ ਫਿਰ ਜਿੰਨੀ ਕੈਲਰੀ ਤੁਸੀਂ ਇੱਥੋਂ ਘੱਟ ਕੀਤੀ ਉਨੀ ਤੁਸੀਂ ਉੱਧਰੋਂ ਪਾ ਲੈਣੀ ਹੈ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਆਪਣੇ ਸਰੀਰ ਨੂੰ ਤੰਦਰੁਸਤ ਰੱਖਿਆ ਜਾ ਸਕਦਾ। ਆਪਣੇ ਅਨਾਜ ਚੁਣਨਾ ਜਿਹੜਾ, ਕਿਉਂਕਿ ਇਹ ਮੁੱਖ ਖਾਣਾ ਨੇ ਸਾਡਾ, ਕਿਉਂਕਿ ਮੇਜਰ ਨਾਲ ਕੀ ਹੈ ਕਿ ਫਾਈਬਰ ਬੜਾ ਇੰਪੋਰਟੈਂਟ ਹੈ। ਇਹ ਇੱਕ ਐਸਾ ਜਿਹੜਾ ਇਹਨੂੰ ਫੋਰਗਟਨ ਨਿਊਟ੍ਰੀਐਂਟ ਕਿਹਾ ਜਾਂਦਾ ਹੈ। ਨਿਊਟ੍ਰੀਐਂਟ ਤੇ ਹੈ ਨਹੀਂ ਵੈਸੇ, ਲੇਕਿਨ ਹੈ ਸਰੀਰ ਵਾਸਤੇ ਬੜਾ ਜ਼ਰੂਰੀ।
ਕਿਉਂਕਿ ਤੁਹਾਡਾ ਜਿਹੜਾ ਗਟ ਏਰੀਆ ਦਾ ਬੈਕਟੀਰੀਆ ਹੈ, ਉਹਦਾ ਭੋਜਨ ਇਹੀ ਹੈ, ਤੇ ਜਿਹੜਾ ਗਟ ਏਰੀਆ ਦਾ ਬੈਕਟੀਰੀਆ ਤੰਦਰੁਸਤ ਹੈ, ਉਹਨੇ ਹੀ ਅੱਗੇ ਤੰਦਰੁਸਤ ਰਹਿਣਾ ਹੈ।
ਜੀ।
ਕਿਉਂਕਿ ਉਹਦਾ ਹੀ ਕੰਮ ਹੈ ਅੱਗੇ ਪਾਚਨ ਕਿਰਿਆ ਸਾਰਾ ਤੁਹਾਡਾ, ਕਿਹੜੇ ਨਿਊਟ੍ਰੀਐਂਟਸ ਨੂੰ ਕਿੱਥੇ ਪਹੁੰਚਣਾ, ਕਿੱਥੇ ਲੋੜ ਆ, ਉਹ ਸਾਰਾ ਡਿਸਾਈਡ ਕਰਨਾ। ਤੇ ਗਟ ਏਰੀਆ ਦਾ ਬੈਕਟੀਰੀਆ ਨੂੰ ਤੰਦਰੁਸਤ ਰੱਖਣਾ, ਉਹਦੇ ਵਾਸਤੇ ਫਾਈਬਰ ਜ਼ਿਆਦਾ ਜ਼ਰੂਰੀ ਹੈ। ਸੋ ਇਹ ਜਿਹੜੇ ਅਨਾਜ ਜਦੋਂ ਇਹਨਾਂ 'ਚ ਫਾਈਬਰ ਬੜਾ ਚੰਗਾ ਹੈ, ਕਣਕ ਦੇ ਵਿੱਚ ਵੈਸੇ ਫਾਈਬਰ ਘੱਟ ਹੈ ਤੇ ਉਹ ਵੀ ਅਸੀਂ ਚੌਕਰ ਜਿਹੜਾ ਉਹ ਛਾਣ ਕੇ ਕੱਢ ਕੇ ਸੁੱਟ ਦਿੰਦੇ ਹਾਂ। ਸੋ ਉਹਨਾਂ 'ਚ ਫਾਈਬਰ ਆਲਰੇਡੀ ਘੱਟ ਜਾਂਦਾ ਹੈ। ਮੈਦੇ ਬਾਰੇ ਤਾਂ ਪਤਾ ਹੀ ਹੈ ਵਿਸ਼ਵ ਸਵਾਸਥ ਸੰਗਠਨ ਕੀ ਕਹਿ ਚੁੱਕਿਆ, ਠੀਕ ਹੈ।
ਜੀ।
ਮੈਦਾ ਕੀ ਹੁਣ ਤੇ ਪੂਰੀ ਕਣਕ ਬਾਰੇ ਹੀ ਕਹਿੰਦਾ ਹੈ। ਤੇ ਜਿਹੜੀ ਉਹ ਬੁੱਕ ਹੈ ਵੀਟ ਬੈਲੀ, ਉਹਦੇ 'ਚ ਤੇ ਉਹਨਾਂ ਨੇ ਬਿਲਕੁਲ ਕਿਹਾ ਕਿ ਇਹ ਐਸਾ ਖਾਣਾ ਜਿਹਨੂੰ ਖਾਓ ਹੀ ਨਾ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਇਹ ਤੇ ਚਾਹੀਦਾ ਹੀ ਨਹੀਂ ਹੈ।
ਜੀ ਬਿਲਕੁਲ।
ਚਿੱਟੇ ਚੌਲ ਹੋ ਗਏ ਜਾਂ ਚਿੱਟੇ ਚੌਲਾਂ ਨੂੰ ਵੀ ਆਲਰੇਡੀ ਵਿਸ਼ਵ ਸਵਾਸਥ ਸੰਗਠਨ ਜਿਹੜਾ ਜਿਹੜੇ 5 ਵਾਈਟ ਪੋਇਜ਼ਨ ਉਹਨਾਂ 'ਚ ਡਿਕਲੇਅਰ ਕਰ ਚੁੱਕਿਆ। ਸੋ ਐਸੇ ਅਨਾਜ ਜਿਹਨਾਂ ਨੂੰ ਬਾਰੇ ਸਾਨੂੰ ਹੁਣ ਚੰਗੀਆਂ ਚੰਗੀਆਂ ਆਰਗੇਨਾਈਜੇਸ਼ਨ ਜਿਹੜੀਆਂ ਨੇ ਉਹ ਸੁਚੇਤ ਕਰਦੀਆਂ ਨੇ ਕਿ ਇਹਨਾਂ ਨੂੰ ਘੱਟ ਕਰ ਲਓ ਜਾਂ ਇਹਨਾਂ ਨੂੰ ਬੰਦ ਹੀ ਕਰ ਲਓ, ਚੰਗੇ ਜਿਹੜੇ ਅਨਾਜ ਚੁਣ ਕੇ ਉਹਨਾਂ ਨੂੰ ਖਾ ਲਓ ਤੇ ਆਪਣੇ ਆਪ ਨੂੰ ਤੰਦਰੁਸਤ ਰੱਖੋ। ਬਿਮਾਰ ਹੋ ਕੇ ਇਲਾਜ ਕਰਾਉਣ ਨਾਲੋਂ ਚੰਗਾ ਆ ਤੰਦਰੁਸਤ ਰਹਿਣਾ ਸਿੱਖੀਏ।
ਜੀ। ਤਾਂ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਅਨਾਜਾਂ ਬਾਰੇ, ਇਹਨਾਂ ਅਨਾਜਾਂ ਦਾ ਤੁਹਾਡੀਆਂ ਬਿਮਾਰੀਆਂ ਦੇ ਨਾਲ ਕੀ ਸੰਬੰਧ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।